ਨੌਜਵਾਨ ਸਾਥੀਓ ਤੁਹਾਨੂੰ ਜਿਹੜੀ ਬੇਨਤੀਆਂ ਹਰ ਟਾਈਮ ਵੀ ਮੈਂ ਕਰਦਾ ਰਹਿਣਾ ਮੇਰੇ ਨਾਲ ਸਾਡੇ ਪ੍ਰਧਾਨ ਜੀ ਖੜੇ ਨੇ ਇੱਧਰ ਸ੍ਰੀ ਖੰਡਪਾੜ ਸਾਹਿਬ ਪ੍ਰਕਾਸ਼ ਹੋਏ ਨੇਗੇ ਅੱਜ 111 ਜਿਹੜੇ ਸਾਡੇ ਜੋਧੇ ਬੈਠੇ ਨੇ ਉਹਨਾਂ ਦਾ ਦੂਜਾ ਦਿਨ ਹੋ ਗਿਆ ਬਾਪੂ ਜੀ ਦਾ ਬੈਠਣ ਅੱਜ 52 ਦਿਨ ਹੋ ਗਏ ਇਹੀ ਮੈਂ ਵਾਰ-ਵਾਰ ਬੇਨਤੀ ਕਰਦਾ ਵੀ ਰਾਤ ਦਾ ਸਮਾਂ ਸਾਰੇ ਹੀ ਨੌਜਵਾਨਾਂ ਨੂੰ ਹੁਣ ਤੁਹਾਡੇ ਪਹਿਰੇ ਦੀ ਹੋਰ ਵੱਧ ਗਈ ਜ਼ਰੂਰਤ ਹੈ ਕਿਉਂਕਿ ਹੁਣ ਜਿਹੜਾ ਅੱਜ ਮੈਂ ਹੁਣ ਉੱਥੋਂ ਆਇਆ ਉਦੁਰਕੇ ਹੁਣ ਜਿਹੜੇ ਉਹ ਸਾਡੇ 111 ਹੋਰ ਬੈਠੇ ਨੇਗੇ ਉਹਨਾਂ ਦੀ ਸੇਵਾ ਕਰਨੀ ਨئے ਸਵਾਲ ਕਰਨੀ ਦੇਖ ਰੇਖ ਕਰਨੀ ਪੈਰਾ ਦਿਨਾਂ ਹੁਣ ਬੜਾ ਜ਼ਰੂਰੀ ਆ ਪ੍ਰਧਾਨ ਜੀ ਦੋ ਸ਼ਬਦ ਬੜਾ ਨੌਜਵਾਨਾਂ ਲਈ ਨੌਜਵਾਨ ਜ਼ਿਆਦਾ ਦੇਖਦੇ ਨੇ ਉਹ ਲੈ ਆ ਮਾ ਦੇ ਵੇਖੋ ਨੌਜਵਾਨੋ ਇਸ ਵਕਤ ਅਸੀਂ ਇੱਥੇ ਖੜੇ ਆ ਖਨੋਰੀ ਜਮਾ ਨਜ਼ਦੀਕ ਡੱਲੇਵਾਲ ਸਾਹਿਬ ਜਿੱਥੇ ਟਰਾਲੀ 'ਚ ਬੈਠੇ ਨੇ ਤਾਂ ਇਧਰ ਖੰਡਪਾਟ ਪ੍ਰਕਾਸ਼ ਨੇ ਉਹ ਲਗਾਤਾਰ ਜਿਹੜੇ ਪਾਠ ਚੱਲ ਰਹੇ ਨੇ ਦੂਜੇ ਸਾਡੇ ਤੇ ਬੜਾ ਥੋੜਾ ਲੰਬਾ ਹੁੰਦਾ ਸੀਗਾ ਭਈ ਆਗੂ ਸਾਨੂੰ ਬੋਲਣ ਨਹੀਂ ਦਿੰਦੇ ਸਾਨੂੰ ਮੌਕਾ ਨਹੀਂ ਮਿਲਦਾ ਐਸ ਮੋਰਚੇ ਦੇ ਵਿੱਚ ਨੌਜਵਾਨਾਂ ਲਈ ਖੁੱਲ੍ਹ ਐ ਸੀ ਕਿਤੇ ਰੋਕ ਟੋਕ ਨਹੀਂ ਕੀਤੀ ਬਿਲਕੁਲ ਸਹੀ ਗੱਲ ਹੁਣ ਜੇ ਤੁਸੀਂ ਆਉਂਗੇ ਨਹੀਂ ਤਾਂ ਸਾਡੇ ਤੇ ਇਹੀ ਸਵਾਲ ਖੜੇ ਕਰੀ ਜਾਉਂਗੇ ਬਈ ਭਾਈ ਆਗੂ ਐ ਕਰਦੇ ਆਗੂ ਐ ਕਰਦੇ ਨੇ ਐਸ ਮੋਰਚੇ ਨੇ ਬਹੁਤ ਕੁਝ ਨਖੇੜ ਕੇ ਰੱਖਤਾ ਤਾਂ ਇਸ ਲਈ ਮੇਰੀ ਪੀਲ ਹੈ ਕਿ ਇਹ ਮੋਰਚਾ ਜਿਤਨਾ ਜ਼ਰੂਰੀ ਹੈ ਡੱਲੇਵਾਲ ਸਾਹਿਬ ਪੂਰੇ ਦੇਸ਼ ਲਈ ਐਮਐਸਪੀ ਗਰੰਟੀ ਕਾਨੂੰਨ ਤੇ ਆਪ ਦੀ ਜਾਣਦਾਤੇ ਲਈ ਹੋਈ ਹੈ ਆਪਣਾ ਫਰਜ਼ ਬਣਦਾ ਜੇ ਡੱਲੇਵਾਲ ਸਾਹਿਬ ਪੂਰੇ ਦੇਸ਼ ਲਈ ਮਰ ਰਹੇ ਨੇ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਬਣੇ ਤੇ ਫਿਰ ਸਾਡਾ ਵੀ ਫਰਜ਼ ਬਣਦਾ ਵੀ ਡੱਲੇਵਾਲ ਸਾਹਿਬ ਲਈ ਅਸੀਂ ਕੀ ਕਰ ਰਹੇ ਆ ਆਪਾਂ ਕੀ ਕਰ ਰਹੇ ਆ ਇਹ ਫਰਜ਼ ਸਾਰਿਆਂ ਦਾ ਹੈ ਤਾਂ ਘੱਟੋ-ਘੱਟ ਡੱਲੇਵਾਲ ਲਈ ਖੰਡੌਰੀ ਮੋਰਚੇ ਚ ਆ ਕੇ ਉਹਦਾ ਪਹਿਰਾ ਦੇਈਏ ਉਹਦਾ ਹੌਸਲਾ ਬਣੇ ਕਿ ਮੈਂ ਜਿਹੜੇ ਦੇਸ਼ ਲਈ ਲੜਿਆ ਖਾਸ ਕਰਕੇ ਸਾਡੇ ਪੰਜਾਬੀਆਂ ਦਾ ਕਿ ਉਹ ਨੌਜਵਾਨ ਮੇਰੇ ਨਾਲ ਖੜੇ ਨੇ ਮੇਰੀ ਬੇਪੀਲ ਹੈ ਕਿ ਲਗਾਤਾਰ ਆਪਣਾ ਕੋਈ ਇਹਦੇ ਵਿੱਚ ਇਹ ਨਹੀਂ ਵੀ ਅਸੀਂ ਕੋਈ ਆਪਦੀ ਸ਼ੋਭਾ ਕਾਉਣੀ ਹੈ ਆਪਣੇ ਸਾਰਿਆਂ ਦਾ ਹੱਕ ਹੈ ਜੇ ਪੰਜਾਬੀ ਇੱਥੋਂ ਨਾਲ ਜਿੱਤ ਸਕੇ ਜੇ ਮੋਰਚਾ ਕਿਤੇ ਢਿੱਲਾ ਹੋ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਭਾਜੀਪੀ ਨੇ ਧਰਨਾ ਨਹੀਂ ਲਗਣ ਦੇਣਾ ਇਸ ਕਰਕੇ ਮੇਰੀ ਪੀਲ ਹੈ ਸਾਡੇ ਨਾਲ ਨੌਜਵਾਨ ਖੜਾ ਹੈ ਉਹ ਭਾਨਾ ਸਿੱਧੂ ਹਾਂ ਠੀਕ ਹੈ ਇਸ ਨਾਲ ਤੇ ਸਵਾਲ ਬੜੇ ਉੱਠਦੇ ਹੁੰਦੇ ਨੇ ਵੀ ਨੌਜਵਾਨਾਂ ਨੂੰ ਤੁਸੀਂ ਇੱਧਰ ਨਹੀਂ ਆਉਣ ਦਿੰਦੇ ਇੱਧਰ ਨਹੀਂ ਦਿੰਦੇ ਨੌਜਵਾਨ ਖੜੇ ਆ ਪਰ ਤੁਸੀਂ ਘਰ ਅੱਜ ਬੈਠੇ ਹੋ ਆਓ ਇੱਥੇ ਖਨੌਰੀ ਫਿਰ ਬਾਬੇ ਨਾਲ ਇਕੱਠੇ ਹੋ ਕੇ ਬੈਠ ਕੇ ਵਿਚਾਰ-ਵਿਚਾਰ ਨੁਕਰਾ ਕਰੀਏ ਧੰਨਵਾਦ ਤੇ ਮੈਂ ਅਕਲ ਹੋ ਰਹੀ ਹੈ ਮੇਰੀ ਲਾਸ਼ ਤੇ ਕਰਨ ਵਾਲੀ ਤੇ ਵੀ ਜਿਹੜੀ ਉਹ ਹੀ ਗੱਲਾਂ ਨੇ ਵੀ ਜਿਵੇਂ ਤੁਸੀਂ ਕਹਿੰਦੇ ਆਗੂ ਆਗੂ ਵੀ ਆਗੂ ਨੌਜਵਾਨਾਂ ਨੂੰ ਮਰਵਾਉਂਦੇ ਨੇ ਉਹ ਮਰਵਾਉਂਦੇ ਨੇ ਅੱਜ ਆਗੂ ਆਪਣੇ ਆਪਣੇ ਆਗੂ ਆ ਪਹਿਲਾਂ ਮਰਨੇ ਬੈਠੇ ਨੇ ਇਸ ਕਰਕੇ ਹੁਣ ਤੁਹਾਨੂੰ ਮੈਂ ਵਾਰ-ਵਾਰ ਹੀ ਅਪੀਲ ਬੇਨਤੀ ਕਰਦਾ ਵੀ ਆਜੋ ਆ ਜੜਾ ਸਾਰੇ ਬਜ਼ੁਰਗ ਨੇ ਲਾਂਬਾ ਮਾਰ ਦਰਦੇ ਨੇ ਮੈਨੂੰ ਵੀ ਤੂੰ ਹੀ ਨੌਜਵਾਨਾਂ ਨੂੰ ਕਹਿੰਦਾ